ਸਲੋਕ।
ਹਾਂ
ਕਾਮ ਕ੍ਰੋਧ ਅਰ ਲੋਭ ਮੋਹ
ਹਾਂ
ਬਿਨਸੇ ਜਾਏ ਅਹਮੇਵ,
ਬਿਨਸ ਜਾਏ ਅਹਮੇਵ।
ਬਿਨਸ ਜਾਏ ਅਹਮੇਵ।
ਬਿਨਸ ਜਾਏ ਅਹਮੇਵ, Nanak ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ।
ਕਾਮ ਕ੍ਰੋਧ ਦਾ ਲੋਭ ਮੋਹ ਚਾਰ ਕਰਤੇ ਇੱਕ ਪਾਸੇ, ਹਉਮੈ ਕਰਤਾ ਇੱਕ ਪਾਸੇ। ਇਹ ਚਾਰੇ ਮਨ ਨਾਲ ਸੰਬੰਧਿਤ ਨੇ। ਕਾਮ ਕ੍ਰੋਧ ਦਾ ਲੋਭ ਮੋਹ। ਕ੍ਰੋਧ ਹੈ, ਹਉ ਨਹੀਂ ਹੈ। ਹਉ ਚ ਹਉਮੇਵ ਆ ਗਿਆ ਉਧਰ। ਮਨ ਚ ਕ੍ਰੋਧ ਹੈ, ਹਉਮੇਵ ਨਹੀਂ ਹੈ। ਹਉ ਵਿੱਚ ਆਇਆ,
ਹਉ ਵਿੱਚ ਗਏ
ਉਹ ਤਾਂ ਉਹਦੇ ਕੋਲ ਹੈ, ਉਹਨੇ ਉਹ ਰੱਖਿਆ ਆਪਣਾ। ਜਿਵੇਂ ਸਾਚੇ ਨੇ ਆਕਾਸ਼ ਰੱਖਿਆ, ਪਵਨਾ ਛੱਡੀ ਆ, ਉਹਨੇ ਹਉ ਨਹੀਂ ਦਿੱਤਾ, ਇਹਨੂੰ ਚਾਰੇ ਦਿੱਤੇ ਨੇ,
ਹਾਂਜੀ, ਚਾਰ ਮਨ ਰਿਲੇਟਡ ਨੇ।
ਚਾਰ ਦਿੱਤੇ ਨੇ ਮਨ ਨੂੰ। ਵੱਡੀ ਪਾਵਰ ਆਪਣੇ ਕੋਲ ਰੱਖੀ ਹੈ, ਵੀਟੋ ਪਾਵਰ ਹੈ ਉਹਦੇ ਕੋਲ ਹਉਮੈ ਵਾਲੀ। ਮਨ ਬੁੱਧੀ ਦੀ ਮੰਨੇ ਨਾ ਮੰਨੇ, ਤਾਂ ਕਿ ਜੇਠ ਕੇ ਨਾ ਮਨ ਜ਼ਰੂਰ ਵੀਟੋ ਹੈ ਉਹਦੇ ਕੋਲ।
ਡਰੂਰੇ।
ਚਾਰੇ ਉਹ ਚੋਂ ਨਿਕਲੇ ਨੇ, ਫੇਰ ਵੀ ਉਹ ਹੈਗਾ। ਪੰਜੇ ਭਰਮ ਚੋਂ ਨਿਕਲੇ ਨੇ, ਫੇਰ ਵੀ ਭਰਮ ਹੈਗਾ। ਪੰਜੇ ਭਰਮ ਚੋਂ ਪੈਦਾ ਹੋਏ ਨੇ, ਇਹ ਚਾਰ ਹਉ ਚੋਂ ਪੈਦਾ ਹੋਏ ਨੇ।
ਹੂੰ ਹਉ ਜੋ ਪੈਦਾ ਹੋਏ।
ਠੀਕ ਹੈ ਗੱਲ?
ਹੂੰ ਹੁਣ ਤਾਂ ਹੀ ਤਾਂ ਕੱਲੀ ਹਉਮੈ ਬੁੱਝੇ ਤਾਂ ਦਾ ਦੂਜੇ ਕੱਲੀ ਹਉਮੈ ਲੈ ਲਈ।
ਇਹਦਾ ਕਹਿੰਦਾ ਠੀਕ ਨਹੀਂ। ਹਾਂ, ਉਹ ਬੁਝਣੀ ਹੈ, ਬੁੱਝਣ ਵਾਲੀ ਹਉ ਹੈ, ਇਹਦਾ ਪਤਾ ਹੀ ਹੈ, ਇਹ ਤਾਂ ਆਪਣੇ ਕੋਲੇ ਨੇ।
ਹਉ ਬੁਝਣੀ, ਹਉਮੈ ਬੁਝਣੀ।
ਇਹ ਤੇਰੀ ਉਹ ਜੇਬ 'ਚ ਚੀਜ਼ ਆ, ਉਹਦਾ ਕੀ ਬੁੱਝਣਾ। ਕ੍ਰੋਧ ਵੀ ਹੈਗਾ, ਸਾਰੇ ਮੰਨਦੇ ਨੇ। ਲੋਭ ਹੈਗਾ, ਸਾਰੇ ਹੀ ਮੰਨਦੇ ਨੇ। ਇਹ ਪ੍ਰਗਟ ਨੇ ਚੀਜ਼ਾਂ ਚਾਰੇ। ਕਾਮਨਾ ਹੈਗੀ, ਉਹ ਸਾਰੇ ਮੰਨਦੇ ਨੇ।
ਮੋਹ ਹੈ, ਉਹ ਵੀ ਸਾਹਮਣੇ ਹੈਗਾ।
ਮੋਹ ਵੀ ਸਾਰੇ ਮੰਨਦੇ ਨੇ। ਜੇ ਨਹੀਂ ਮੰਨਦਾ ਤਾਂ ਹੰਕਾਰ ਨੂੰ ਨਹੀਂ ਮੰਨਦਾ, ਗੁਪਤ ਇਹ ਹੈ। ਇਹੀ ਬੜੀ ਪਾਵਰ ਹੈ, ਸਰਦਾਰ ਹੈ। ਇਹ ਪਿੱਛੇ ਹੈ, ਮੂਹਰੇ ਫੌਜ ਹੈ ਇਹ ਲੜਨ ਵਾਲੀ ਦੀ। ਕ੍ਰੋਧ ਆਉਂਦਾ ਤਾਂ ਇਹਨਾਂ ਕਰਕੇ ਜਾਂ ਹੰਕਾਰ ਦੇ ਚੋਟ ਪੈਂਦੀ ਹੈ। ਜੇ ਤਾਂ ਹੰਕਾਰ ਨੂੰ ਪੱਠੇ ਪੈਂਦੇ ਨੇ ਫਿਰ ਤਾਂ ਠੀਕ ਹੈ, ਜੇ ਹੰਕਾਰ ਨੂੰ ਸੱਟ ਵੱਜਦੀ ਹੈ ਫਿਰ ਕ੍ਰੋਧ ਆਉਂਦਾ। ਕ੍ਰੋਧ ਪ੍ਰਧਾਨ
ਹੂੰ
ਵਡੋ ਅਦ ਦੁੰਦਰ ਤੈ ਪਨ ਮਾਬਾਸੀ ਰਾਜਾ।
ਮਹਾਮਦ ਮਸਤ।
ਉਹ ਰਾਜਾ ਹੈ ਅੰਦਰ ਵਾਲਾ, ਅੰਦਰ ਵਾਲਾ ਰਾਜਾ, ਬਾਹਰ ਵਾਲਾ ਕਾਨੂੰਨ ਹੈ, ਬਾਹਰ ਵਾਲਾ ਤਾਂ ਕ੍ਰੋਧ ਕਰਾ ਦੇ ਹੈ ਇਹ। ਉਹ ਰਾਜ ਤਾਂ ਅੰਦਰ ਵਾਲਾ ਲਈ ਬੈਠਾ, ਹੁਣ ਉਹਦੇ ਕੋਲ ਹੈ। ਉਹੀ ਹੰਸੇ ਬਰੋਚ ਹੈ ਅਸਲ ਖੜਾ ਹੋਇਆ, ਸੱਚਖੰਡ ਤੋਂ ਉਹੀ ਆਇਆ ਹੋਇਆ। ਬਰੋਚ ਇੱਕੋ ਹੀ ਆ, ਕਹਿਣ ਸੁਣਨ ਕੋ ਦੂਜਾ, ਦੋ ਤਾਂ ਬਣ ਗਏ।
ਮਨ ਬਵਾਸੀ ਰਾਜਾ ਚਿੱਤ ਨਹੀਂ ਕਿਹਾ।
ਆ ਪਹਿਲਾਂ ਇਹਨਾਂ ਦੀ ਪੰਜ ਚੋਰ ਕੀ ਜਾਣੇ ਰੀਤ ਕਿਹਾ ਜਦ ਹੁਣ ਇਹ ਪਤਾ ਲੱਗਿਆ ਅਰ ਲਾ ਕੇ ਐਂਡ ਲਾ ਕੇ ਚਾਰ ਅੱਡ ਕਰਤੇ ਕੱਢ ਕਰਦਾ। ਹੁਣ ਇੱਕ ਜਦ ਪੂਰੀ ਸਮਝਾਂਗੇ ਤਾਂ ਹੀ ਪਤਾ ਲੱਗੂ, ਤਾਂ ਹੀ ਗੱਲ।
ਉਹ ਅਰ ਲਾਤਾ ਵਿਚਾਲੇ, ਐਨ ਲਾਇਆ ਵਿਚਾਲੇ, ਚਾਰ ਇੱਕ ਪਾਸੇ ਕਰਤੇ, ਇੱਕ ਇੱਕ ਪਾਸੇ ਕਰਤਾ।
ਆਰ ਹਾਂ ਆਰ ਲਾਤਾ ਐਂਡ ਲਾ ਕੇ।
ਇੱਕ ਬਟਾ ਚਾਰ ਕਰ ਲਓ ਜਾਂ ਚਾਰ ਬਟਾ ਇੱਕ ਕਰ ਲਓ। ਕਾਮ ਕ੍ਰੋਧ ਔਰ ਲੋਭ ਮੋਹ
ਬਿਨਸ ਜਾਏ ਅਹਮੇਵ।
ਹੂੰ
ਇਹ ਤਾਂ ਜਾਣਗੇ ਜਾਂ ਹੰਕਾਰ ਵਿਸਰ ਜੂਗਾ, ਨਹੀਂ ਜਾਣੇ
ਠੀਕ। ਤੇ ਬਿਨ ਸਜਾਏ ਇਕੱਲੇ ਅਮੇਵ ਨਾਲ ਲੱਗਿਆ, ਚਾਰਾਂ ਨਾਲ ਨਹੀਂ ਲੱਗਿਆ।
ਨਾ। ਚਾਰਾਂ ਦਾ ਬਦਲਣਾ, ਪਰ ਲੋਭ ਹੀ ਚਾਹੀਦਾ, ਲੋਭ ਨਹੀਂ ਛੱਡਣਾ।
ਹੂੰ
ਇਹ ਲਾਲਚ ਹੈ ਹਮ ਗੁਣ ਤੋਂ ਚਰੂ, ਉਹ ਤਾਂ ਸੌਦਾ ਬਦਲਣਾ। ਉਹ ਤਾਂ ਆਇਆ ਸੀ ਕੁਛ ਲੈਣ, ਉਹ ਤਾਂ ਚਾਰੇ ਭਾਂਡੇ ਠੀਕ ਹੀ ਸੀਗੇ, ਪਾਉਣੇ ਕੁਛ ਹੋਰ ਲੱਗ ਗਿਆ। ਕਾਮਨਾ ਕਾਹਦੀ ਕਰਨੀ ਸੀ? ਕਾਮਨਾ ਮਾਇਆ ਦੀ ਕਰਨ ਲੱਗ ਗਿਆ। ਕਾਮਨਾ ਭੁੱਖੇ ਹੈ, ਸੱਚ ਨਾਮ ਦੀ ਕਾਮਨਾ ਕਰਦਾ, ਉਹ ਨਾਮ ਦੀ ਇੱਛਾ ਛੱਡ ਕੇ, ਭੁੱਖ ਛੱਡ ਕੇ ਮਾਇਆ ਦੀ ਕਰਨ ਲੱਗ ਗਿਆ। ਇੱਛਾ ਜਿਹੜੀ ਭੁੱਖ ਹੈ ਮਾਇਆ ਦੀ, ਇਹਨੂੰ ਕਾਮਨਾ ਕਹਿੰਦੇ ਹੁੰਦੇ ਨੇ। ਕਾਮਨਾ ਅਧੀਨ ਹੈ ਤੂੰ, ਹੁਕਮ ਦੇ ਅਧੀਨ ਦੀ ਬਜਾਏ ਕਾਮਨਾ ਦੇ ਅਧੀਨ ਹੋ ਗਿਆ। ਮਨ ਦੇ ਅਧੀਨ ਹੋ ਗਈ ਬੁੱਧੀ, ਮਨ ਦੀਆਂ ਅੱਜ ਮਾਇਆ ਦੇ ਮਾਇਆ ਦੇ ਅਧੀਨ ਹੋ ਗਈ। ਸਰੀਰ ਦੀਆਂ ਲੋੜਾਂ ਦੇ, ਬਾਹਰਲੇ ਸਰੀਰ ਦੀਆਂ ਲੋੜਾਂ ਦੇ ਅਧੀਨ ਹੋ ਗਈ। ਕਾਮ ਕ੍ਰੋਧ ਦਾ ਲੋਭ ਮੋਹ ਬਿਨਸ ਜਾਏ
ਅਹਮੇਵ।
ਅਹਮੇਵ ਤਾਂ ਪ੍ਰਭ ਦੇ ਅੰਦਰ ਹੈ, ਉਹ ਤਾਂ ਫਿਰ ਉਹ ਤਾਂ ਉਹਦੇ ਅੰਦਰ ਹੈ। Nanak ਪ੍ਰਭ Nanak ਪ੍ਰਭ ਦੀ ਪ੍ਰਭ Nanak ਦੇ Nanak ਪ੍ਰਭ ਦੇ ਸਰਨਾਗਤੀ ਆਇਆ ਵੀ ਤੂੰ ਹਉ ਛੱਡ ਦੇ,
ਕਰ ਪ੍ਰਸਾਦ ਗੁਰਦੇਵ।
ਕਰ ਪ੍ਰਸਾਦ ਵੀ ਕਿਰਪਾ ਕਰਕੇ ਤੂੰ ਹਉ ਛੱਡ ਦੇ, ਆ ਮੇਰੇ ਵੀ ਬਿਮਾਰੀਆਂ ਦੂਰ ਹੋ ਜਾਣ। ਆਹ ਗੱਲ
Nanak ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ।
ਹੁਣ ਦੱਸੋ ਕੀ ਕਰੋਗੇ, ਸਮਝ ਲਓ ਇਹਨੂੰ।
ਹਾਂ
ਹਾਂ ਹਾਂ ਮੈਂ ਮੈਂ ਵਿੱਚੋਂ ਜਾਏ ਇਕੱਠੀ ਹੋ ਜਾਣੀ ਆ।
ਹਾਂ ਹੁਣ ਆਪਾਂ ਕਹਿੰਦੇ ਤਾਂ ਆਏ ਆ ਵੀ ਉਹਦੇ 'ਚ ਹਉ ਹੈ, ਉਹਦੇ 'ਚ ਮੈਂ ਆ, ਕਹਿੰਦੇ ਆਏ, ਪਰ ਗੱਲ
ਹਾਂ
ਇੱਥੇ ਅਲੱਗ-ਅਲੱਗ।
ਹੁਣ ਬੁੱਧੀ ਕਹਿੰਦੀ ਆ ਵੀ ਤੂੰ ਛੱਡ ਦੇ, ਹਾਂ ਤੇਰੀ ਹਾਂ ਆ ਕਾਰਨ ਹੈ ਲੜਾਈ ਦਾ। ਉਹ ਮੈਂ ਮਾਂ ਕਹੇ ਆਪਣੇ ਘਰ ਵਾਲੇ ਨੂੰ ਵੀ ਤੂੰ ਕਾਹਨੂੰ ਇਹਦੇ ਨਾਲ ਜਿੱਦਾਂ ਮੁੰਡੇ ਨਾਲ, ਜੇ ਤੂੰ ਛੱਡ ਦੇਵੇਂ ਜੇ ਜਿਹਦਾ ਹੀ ਆਪੇ ਹਟ ਜੂਗਾ, ਠੀਕ ਹੋ ਜੂ।
ਇਹ ਤਾਂ ਉਹ ਗੱਲ ਹੈ, ਉਲਟਾ ਚੋਰ ਕੋਤਵਾਲ ਨੂੰ ਡਾਟੇ।
ਆਹ ਬਸ ਬਸ ਉਹ ਗੱਲ ਉਹ ਕਹਿੰਦੇ ਵੀ ਤੂੰ ਛੱਡ ਦੇ,
ਹੂੰ ਮੇਰੇ ਤਾਂ ਛੁੱਟਣੇ ਆ।
ਇਹ ਇਹ ਕਿਵੇਂ ਛੱਡ ਦੂਗਾ?
ਹੂੰ
ਸੇਕ ਤਾਂ ਇੱਥੋਂ ਹੀ ਆਉਂਦਾ।
ਹੂੰ
ਹੂੰ
ਬਾਕੀ ਲੋਭ ਮੋਹ ਮੋਹ ਨੂੰ ਆਪਾਂ ਨੇ ਪ੍ਰੇਮ 'ਚ ਬਦਲ ਦੇਣਾ। ਜੇ ਮੋਹ ਛੱਡ ਦਵੇ ਆਪਣਾ ਵੀ ਕਿੱਥੇ ਰਹਿ ਗਿਆ, ਇਹ ਆਪਾਂ ਇਹਦਾ ਮੋਹ ਛੱਡ ਦਈਏ, ਫਿਰ ਕਿਵੇਂ ਕੱਢਾਂਗੇ ਆਪਾਂ? ਇਹ ਨਹੀਂ ਛੱਡਣਾ, ਉਹ ਮਾਇਆ ਦਾ ਨਹੀਂ ਰੱਖਣਾ, ਪ੍ਰੇਮ ਕਰ ਦੇਣਾ ਉਹਦਾ, ਨੌਂ ਬਦਲਦਾ।
ਉਹ ਉੱਥੇ ਨਹੀਂ ਹੈਗਾ ਮਾਇਆ ਮੋਹ ਦੁੱਖ ਭਾਰੀ ਗਿਆ, ਮੋਹ ਤਾਂ ਨਹੀਂ, ਮਾਇਆ ਦਾ ਮੋਹ ਹੈ ਉਹ ਦੁੱਖ ਭਾਰੀ ਹੈ।
ਉਹ ਮੋਹਨ ਲਾਲ ਮੋਹਨ ਲਾਲ ਨੂੰ ਪ੍ਰੇਮ ਸਿੰਘ ਬਣਾ ਦੇਣਾ ਜਾਂ ਪ੍ਰੇਮ ਪ੍ਰਕਾਸ਼ ਬਣਾ ਦੇਣਾ। ਮੋਹਨ ਲਾਲ ਦਾ ਪ੍ਰੇਮ ਪ੍ਰਕਾਸ਼ ਬਣਾਤਾ, ਚੱਲ ਗੱਲ ਖਤਮ ਹੋਈ। ਬੰਦਾ ਤਾਂ ਉਹੀ ਆ, ਨਵੇਂ ਬਦਲਿਆ, ਨਾਲੇ ਪ੍ਰੇਮ ਹੋ ਗਿਆ ਨਾਲੇ ਪ੍ਰਕਾਸ਼ ਹੋ ਗਿਆ। ਪ੍ਰੇਮ ਪ੍ਰਕਾਸ਼ ਬਣਾ ਦੇਣਾ ਆਪਾਂ ਨੇ। ਬੰਦਾ ਤਾਂ ਉਹੀ ਆ, ਬੰਦਾ ਨਹੀਂ ਬਦਲਿਆ, ਨੌ ਬਦਲ ਲੈਣਾ। ਉਹ ਮੋਹਨ ਲਾਲ ਹੈ, ਅਸੀਂ ਕਹਿੰਦੇ ਹਾਂ ਪ੍ਰੇਮ ਪ੍ਰਕਾਸ਼ ਆ ਵੀ ਅੱਜ ਤੇ ਤੇਰਾ ਨੂੰ ਚੱਲ ਗੱਲ ਗੱਲ ਖਤਮ ਹੋਈ। ਬੰਦਾ ਤਾਂ ਉਹੀ ਆ। ਕਹਿੰਦੇ ਪ੍ਰੇਮ ਪ੍ਰਕਾਸ਼ ਆ ਜਾਣ ਦੋ, ਸੱਚਖੰਡ ਵਾਲੇ ਕਹਿੰਦੇ ਹਾਂ, ਕਹਿੰਦੇ ਵੀ ਕੀ ਨਾ ਪ੍ਰੇਮ ਪ੍ਰਕਾਸ਼, ਕਹਿੰਦੇ ਆ ਜਾ ਫਿਰ ਠੀਕ ਹੈ। ਮੋਹਨ ਲਾਲ ਨੂੰ ਨਹੀਂ ਆਉਣ ਦਿੰਦੇ ਸੀ, ਮੋਹਨ ਲਾਲ ਇੱਧਰ ਕਹਵੇ ਮਾਹੇ ਵਿਵੇਕ, ਬੋਲੀ ਦੇ ਵਿੱਚ ਵਿਵੇਕ ਹੈ, ਨੌ ਦੇ ਵਿੱਚ ਵਿਵੇਕ ਹੈ, ਨੌ ਦੇ ਵਿੱਚ ਰਹੱਸ ਛੁਪਿਆ ਹੋਇਆ ਇਹਦੇ ਨੌ ਦੇ ਵਿੱਚ। ਨੌ ਕੀ ਹੈ ਇਹਦਾ?
ਨਾ ਜਦ ਤੱਕ ਮੈਂ ਜੀ ਨਾਮਾ ਕਹਿੰਦਾ ਰਿਹਾ, ਜਦ ਤੱਕ ਵੜਨ ਹੀ ਨਹੀਂ ਦਿੱਤਾ।
ਉਹ ਪ੍ਰੇਮ ਮੋਹ ਦੀ ਵੀ ਕੋਈ ਗੱਲ ਨਹੀਂ, ਪ੍ਰੇਮ ਹੋ ਗਿਆ। ਕ੍ਰੋਧ ਹੈ, ਕ੍ਰੋਧ ਨੂੰ ਵੀਰ ਰਸ ਹੀ ਬਦਲ ਲੈਣਾ। ਕਾਇਰਤਾ ਨਹੀਂ ਹੈ ਮਨ ਕਬੂਲ ਕਰਨਾ, ਡਰਨ ਦੀ ਲੋੜ ਨਹੀਂ। ਡਰਾਂਗੇ ਨਾ ਔਗਣਾਂ ਨਾਲ ਲੜਾਂਗੇ ਕਿਵੇਂ? ਡਰਨ ਦੀ ਲੋੜ ਨਹੀਂ ਹੈ। ਨਿਰਭੈ ਹੋ ਜੋ ਹੋਏ ਭਜੋ ਭਗਵਾਨ। ਡਰਨਾ ਤਾਂ ਕਾਇਰਤਾ। ਡਰਦੇ ਡਰਦੇ ਤਾਂ ਭੈ ਕਾਹੂ ਕੋ ਦੇਤ ਨਾ ਭੈ ਮੰਤ ਆਨ। ਜੇ ਭੈ ਹਟਾਈ ਤਾਂ ਹੀ ਉਹ ਦੰਦ ਖੱਟੇ ਕੀਤੇ ਮੁਸਲਮਾਨਾਂ ਦੇ। ਉਹੀ ਬੰਦੇ ਸੀ ਇੱਥੇ, ਉਹ ਬੰਦੇ ਤਾਂ ਨਹੀਂ ਬਦਲੇ, ਬੰਦੇ ਤਾਂ ਉਹੀ ਨੇ।
ਬੰਦੇ ਉਹੀ ਨੇ।
ਪੈ ਚੱਕਤੀ, ਪੈ ਚੱਕਤੀ, ਪੈ ਦੇਤੀ ਸੀ। ਅਗਿਆਨਤਾ ਨੇ ਭੈ ਭੀਤ ਕਰਤਾ ਸੀ।
ਉਹ ਬੰਦਾ ਤਾਂ ਜੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਹੋ ਗਿਆ, ਬੰਦਾ ਥੋੜਾ ਬਦਲਿਆ, ਬੰਦਾ ਤਾਂ ਉਹੀ ਆ।
ਉਹੀ ਹੈ,
ਦਇਆ ਰਾਮ ਦਇਆ ਸਿੰਘ ਬਣ ਗਿਆ।
ਉਹਦੇ ਅੰਦਰਲਾ ਬਦਲਿਆ, ਬਾਹਰੋਂ ਨਹੀਂ ਬੰਦਾ ਬਦਲਿਆ, ਅੰਦਰ ਪਰਿਵਰਤਨ, ਅੰਦਰ ਹੋਇਆ ਪਰਿਵਰਤਨ।
ਹਾਂ,
ਆ ਸਰੀਰ ਉਹੀ, ਆਤਮਿਕ ਲੈਵਲ ਤੇ ਪਰਿਵਰਤਨ ਹੋਇਆ, ਸਰੀਰਕ ਲੈਵਲ ਤੇ ਪਰਿਵਰਤਨ ਨਹੀਂ ਹੋਇਆ।
ਸਰੀਰ ਤਾਂ ਉਹੀ ਹੈ।
ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ।
ਇਹ ਨਹੀਂ ਮਾੜਾ ਕੋਈ ਵੀ ਨਾ ਜੋ ਇਹਨਾਂ ਦੇ ਨਾਮ ਗਲਤ ਰੱਖੇ ਹੋਏ ਨੇ। ਇਹ ਤਾਂ ਨਾਵਾਂ ਦਾ ਹੀ ਫਰਕ ਹੈ, ਇਹਨਾਂ 'ਚ ਕੋਈ ਵੀ ਨਹੀਂ ਗਲਤ ਹੈ। ਤੇ ਸੱਚਖੰਡ 'ਚ ਵੀ ਹੈਗੀਆਂ ਰਿਸ਼ਤੇਦਾਰੀਆਂ ਹੈ। ਸਭ ਕੋ ਮੀਤ ਹਮ ਆਪਨ ਕੀ ਨੋਈ ਤਾਂ ਫੇਰ ਲੋੜ ਪੈਣੀ ਹੈ, ਕੋਈ ਤਾਂ ਲੋੜ ਪੈਣੀ ਹੈ।
ਆਹ ਤਾਂ ਫੇਰ ਲੋੜ ਪੈਣੀ ਮੋਹ ਦੀ ਤਾਂ।
ਤੁਸੀਂ ਤਾਂ ਕਿਸੇ ਨੂੰ ਮਿੱਤਰ ਨਹੀਂ ਬਣਾਉਣਾ ਆਪਣਾ। ਹਾਂਜੀ, ਫਿਰ ਸੇ ਆਏ ਹਮੇ ਹਮੇ ਨਹੀਂ ਕਿਸੇ ਕੰਮ ਹੈਗਾ, ਇਹਨੂੰ ਕੱਢ ਦਿਓ, ਕਿਉਂਕਿ ਇਹਦਾ ਨਾਮ ਨਾਲ ਵਿਰੋਧ ਹੈ।
Nanak ਪ੍ਰਭ
ਹਉਮੈ ਨਾਮਾਂ ਨਾਲ ਇਹ ਜਿਹੜਾ ਦੋ ਬਾਕੀ ਨਾਮ ਨੇ ਇਹਨਾਂ ਨੂੰ ਬਦਲ ਦੇਣਾ, ਉਹ ਗਿਆਨ ਨਾਲ ਬਦਲ ਜਾਣੇ ਨੇ।
ਹਉਮੈ ਨਾਮੇ ਨਾਲ ਵਿਰੋਧ ਆ।
ਬਾਕੀ ਸਭ ਲੋੜਾਂ ਨੇ ਠੀਕ ਹੈ ਨੇ, ਬਾਕੀ ਕੋਈ ਨਹੀਂ ਗਲਤ ਹੈ।
ਹਉਮੈ ਦਾ ਪੁੱਛਿਆ ਵੀ ਕਿ ਸੰਜਮੇ ਜਾਏ,
ਹਾਂ, ਮੈਂ ਕਿੱਥੋਂ ਉਪਜਾ ਆਏ ਹੋਰ ਜੋ ਸਿਆਪਾ
ਉਹ ਉਪਜੇ ਕਿ ਸੰਜਮੇ ਜਾਏ। ਹਾਂ, ਉਹ ਗਾਂ ਹੋਰ ਰਹਿੰਦਾ ਜੜ ਵੀ ਹੋਰ।
ਉਹ ਭੂਪ ਹੈ।
ਆ ਜੋ ਉਹਦੀ ਮਾਂ ਬੈਠੀ ਆ ਹਉਮੈ ਦੀ
ਹਾਂ,
ਦੁਰਮਤ। ਹਾਂਜੀ,
Nanak ਪ੍ਰਭ ਸਰਨਾਗਤੇ ਕਰ ਪ੍ਰਸਾਦ ਗੁਰਦੇਵ।
Nanak ਪ੍ਰਭ Nanak ਤਾਂ ਕਹਿੰਦਾ ਵੀ ਪ੍ਰਭ ਸਰਨਾਗਤੀ ਵੀ ਮੰਨਤਾ ਮੈਂ ਲਿਆਂਦਾ ਤੇਰੇ ਕੋਲ ਮਨਾ ਕੇ। ਬੁੱਧੀ ਕਹਿੰਦੀ ਹੈ ਆ ਤਾਂ ਪਾਤਾ ਤੇਰੇ ਮੈਂ ਚਰਨੀ, ਇਹ ਤਾਂ ਛੱਡ ਗਿਆ ਤੇਰੇ ਨਾਲ ਟਕਰਾਉਣਾ, ਹੁਣ ਤੂੰ ਹਾਂ ਛੱਡ, ਹਾਂ
ਪ੍ਰਭ ਸ਼ਰਨਾਗਤੀ।
ਹੁਣ ਤੂੰ ਕਿਰਪਾ ਕਰ।
ਤੂੰ ਕਿਰਪਾ ਕਰ, ਤੂੰ ਛੱਡ ਹੁਣ, ਕਿਉਂਕਿ ਉਹਨੂੰ ਤਾਂ ਕਿਰਪਾ ਹੀ ਕਹਿ ਸਕਦੇ ਆ ਨਾ।
ਹੂੰ ਹੂੰ
ਉਹ ਫਿਰ ਘਰ ਵੈਸੋ ਅਰਜਨ ਪਿਆ ਰਿਹਾ ਕੰਮ ਗਾਂ ਦਾ ਸਤਿਗੁਰ ਦਾ ਕੰਮ ਹੈ, ਸਤਿਗੁਰ ਤੋਂ ਉਹਦੇ ਕਾਰ ਸਵਾਰੇ
ਹਾਂ, ਸਤਿਗੁਰ ਹੁਣ ਸਵਾਰੇ ਕੰਮ, ਬਾਕੀ
ਕਰ ਪ੍ਰਸਾਦ ਕਿਰਪਾ ਹੀ ਹੈ।
ਮਨ ਤਾਂ ਥਿਰ ਹੋ ਕੇ ਬਹਿ ਗਿਆ ਆ ਕੇ, ਸਤਿਗੁਰ ਦੀ ਡਿਊਟੀ ਹੈ ਵੀ ਤੂੰ ਹੁਣ ਕਿਰਪਾ ਕਰ।
ਅਸ਼ਟਪਦੀ।
ਇਹ ਪ੍ਰਸਾਦ ਇੱਕ
ਹਾਂਜੀ,
ਜੈ
ਜੀ,
ਹੈਂ
ਪ੍ਰਸਾਦ ਸੱਤੀ ਅੰਮ੍ਰਿਤ ਖਾਏ।
ਪ੍ਰਸਾਦ ਆਪਦਾ ਸਿਹਾਰੀ ਨਾਲ ਆਉਂਦਾ ਇੱਥੇ ਦੱਦੇ ਔਂਕੜ ਨਾਲ ਆਉਂਦਾ ਪ੍ਰਸਾਦ।
ਕੀ ਆਹੋ ਪ੍ਰਸਾਦ ਦਾ ਸਾਜਣਾ ਗੁਰ ਪ੍ਰਸਾਦ ਦੁਆਰਾ ਆਉਂਦਾ ਉੱਥੇ, ਕਿਰਪਾ ਸਿੱਧੀ ਕਿਰਪਾ ਕਰ ਨੌਨ ਹੈ ਇੱਥੇ
ਹਾਂ, ਇੱਥੇ ਉਹ ਕਿਰਪਾ ਠੀਕ।
ਕੀ ਉਹ ਗੁਰਪ੍ਰਸਾਦ ਨਹੀਂ ਯਾਰ, ਉਹ ਗੁਰਪ੍ਰਸਾਦ ਚ ਕਿਰਪਾ ਤੇ ਪ੍ਰਸਾਦ ਕੱਲਾ ਉਹਦੇ ਗੁਰਪ੍ਰਸਾਦ ਹੈ।
ਕਰ ਗੁਰਪ੍ਰਸਾਦ ਨਾਲ ਜਾਂ ਦੁਆਰਾ।
ਕਰ ਪ੍ਰਸਾਦ ਗੁਰਦੇਵ ਹੈ, ਗੁਰਦੇਵ ਨੇ ਤਾਂ ਪ੍ਰਸਾਦ ਕਰਨਾ, ਉਹ ਗੁਰਪ੍ਰਸਾਦ ਗੁਰ ਲਾਲੇ ਵਿੱਚੇ ਲੱਗਿਆ ਹੈ, ਦੇਵ ਕੱਟਿਆ ਹੋਇਆ ਉੱਥੇ। ਉਹ ਗੁਰਦੇਵ ਔਰ ਪ੍ਰਸਾਦ ਹੈ, ਗੁਰਦੇਵ ਉਹ ਗੁਰਪ੍ਰਸਾਦ ਹੈ, ਗੁਰ ਸਤਿਗੁਰ ਤੋਂ ਮਿਲਿਆ ਹੋਇਆ ਪ੍ਰਸਾਦ ਗੁਰਪ੍ਰਸਾਦ ਦਾ।
ਇੱਥੇ ਆਪਾਂ ਕਿਰਪਾ ਦੁਆਰਾ ਕਰਦੇ ਹਾਂ।
ਉਹ ਦੁਆਰਾ ਨਾ ਕਰ, ਤੂੰ ਕਿਰਪਾ ਕਰ, ਗੁਰਦੇਵ ਨੂੰ ਸੰਬੋਧਨ ਹੈ।
ਹੂੰ
ਇੱਥੇ ਗੁਰਦੇਵ ਸਾਹਮਣੇ ਖੜਾ ਹੈ, ਉਹ ਗੱਲ ਹੋਰ ਹੈ, ਉਹ ਕਿਸੇ ਨੂੰ ਦੱਸ ਰਿਹਾ ਵੀ ਗੁਰਦੇਵ ਉਹਦੇ ਪ੍ਰਸਾਦ ਦੁਆਰਾ ਹੋਇਆ ਹੈ।
ਕਿਰਪਾ ਕਿਵੇਂ ਹੋਈ ਹੈ?
ਉਹ ਤੇ ਉਹ ਤੇ ਗੁਰਦੇਵ ਥੋੜੀ ਖੜਾ, ਇਹ ਤਾਂ ਗੁਰਦੇਵ ਨਾਲ ਤਾਂ ਗੱਲੇ ਹੋ ਰਹੀ ਹੈ। ਹਾਂ, ਫਰਕ ਪੈ ਗਿਆ ਕੁਝ? ਦੁਬਾਰੇ ਚੜਿਆ ਸੀ ਤੂੰ
ਮਤਲਬ ਇਹ ਤਾਂ ਗੱਲ ਸੁਣੀ, ਮਤਲਬ ਜਿਵੇਂ ਵੀ ਸਤਿਗੁਰ ਨੂੰ ਵੀ ਹਉਮੈ ਹੁੰਦੀ ਹੈ। ਪਹਿਲੀ ਗੱਲ ਤਾਂ ਇਹੀ ਨਹੀਂ ਕਿਸੇ ਦੇ ਗਲੇ ਥੱਲੇ ਉਤਰਨੀ।
ਨਾ
ਪਹਿਲੀ ਗੱਲ ਤਾਂ ਇਹ ਤਾਂ ਹੁਣ ਵੀ ਸਤਿਗੁਰ ਨੂੰ ਹੀ ਹੰਕਾਰ ਹੈ, ਕਿਉਂਕਿ ਸਤਿਗੁਰ ਤਾਂ ਕੋਈ ਹੋਰ ਬੰਦੇ
ਨਾ ਸਤਿਗੁਰ ਨੂੰ ਨਹੀਂ, ਗੁਰਦੇਵ ਨੂੰ।
ਗੁਰਦੇਵ ਨੂੰ
ਦੇਵਤਿਆਂ ਤਾਂ ਹੈ ਉਹ।
ਕਰ ਪ੍ਰਸਾਦ ਗੁਰਦੇਵ
ਦਸਮ ਪਾਤਸ਼ਾਹ ਕਹਿੰਦੇ ਨੇ ਅਭਿਮਾਨ ਨੂੰ ਉਤਾਰਨ ਦੇਵਤਿਆਂ ਮੈਂ ਕਾ ਸੁਭ ਸੁਭ ਪਾਇਆ, ਮਨ ਪੈਦਾ ਹੀ ਤਾਂ ਕੀਤਾ ਸੀ, ਇਹ ਛੱਡਦਾ ਸੀ ਹੰਕਾਰ।
ਕਾਰਨ ਦੇਵਤਿਆਂ। ਹੂੰ
ਅਜੇ ਇਹਦਾ ਨਾਮ ਸਤਿਗੁਰ ਥੋੜ੍ਹੇ ਆ, ਸਤਿਗੁਰ ਤਾਂ ਬਣਨਾ ਇਹਨੇ।
ਭਾਈ ਆ ਜਿਹੜਾ ਮਨ ਕਿਉਂ ਪੈਦਾ ਕੀਤਾ ਇਹਦੇ ਚ ਇਹ?
ਹੂੰ ਉਹ ਚਾਰੇ ਲਫ਼ਜ਼ ਉੱਥੇ ਆਏ ਆ ਸ਼ਲੋਕ ਚ ਮੂਹਰੇ ਹੀ, ਸਤਿਗੁਰ ਅੱਡ ਹੈ, ਸ੍ਰੀ ਗੁਰਦੇਵ ਅੱਡ ਹੈ।
ਹਾਂ ਹਾਂ, ਸ੍ਰੀ ਗੁਰਦੇਵ ਬਾਅਦ ਚ ਫਿਰ ਆਇਆ।
ਹਾਂ, ਸ੍ਰੀ ਗੁਰਦੇਵ ਬਾਅਦ ਚ ਹੈ।
ਹਾਂ,
ਪਾਣੀ ਹੈ ਨਹੀਂ ਇਹਦੇ,
ਅਸ਼ਟਪਦੀ।
ਕੀ ਪਾਣੀ ਇੱਥੇ ਬੋਤਲ ਪਈ ਸੀ ਉੱਪਰਲੇ ਬਰਫ ਵਾਲੇ ਖਾਨੇ ਜੋੜੀਆਂ ਨੇ।
ਪਾਣੀ ਮੰਗਦਾ ਜੀ। ਉਹ ਬਰਫ ਵਾਲੇ ਖਾਨੇ 'ਚ ਪਈ ਹੈ ਬੋਤਲ, ਬਾਹਰੇ ਕੱਢ ਲੈ ਗਲਾਸ ਚੱਕ ਲੈ ਕਹਿੰਦਾ ਉਹ।
ਲੈ ਲੈ ਇੱਕ ਲਾਸ।
ਜੈ ਪ੍ਰਸਾਦ ਸਤੀ ਅੰਮ੍ਰਿਤ ਖਾਈ,
ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ,
ਤਿਸ ਠਾਕੁਰ ਕੋ ਰਖ ਮਨ ਮਾਹੀ।
ਆ ਛੱਤੀ ਅੰਮ੍ਰਿਤ ਨੇ ਜਿਹੜੇ, ਛੱਤੀ ਦਾ ਮਤਲਬ ਅਨੇਕ ਅੰਮ੍ਰਿਤ ਆਪਾਂ ਕਹਾਂ।
ਇਹਦੇ ਚ ਜਿਹੜਾ ਇਹਦੇ ਚ ਕੀ ਦੋਖ ਹੈ? ਜਿਵੇਂ ਮੈਂ ਬੋਲਦਾ ਵੀ ਮੰਨ ਕੇ ਵੀ ਸਤਿਗੁਰ ਨੂੰ ਹੰਕਾਰ ਹੈ, ਤੁਸੀਂ ਟੋਕਿਆ ਤੇ ਇਹਦਾ ਮਤਲਬ ਫਰਕ ਹੈ ਉੱਥੇ ਸਤਿਗੁਰ ਔਰ ਗੁਰਦੇਵ। ਤੁਸੀਂ ਕਿਹਾ ਵੀ ਗੁਰਦੇਵ ਨੂੰ ਹੰਕਾਰ ਹੈ, ਸਤਿਗੁਰ ਨੂੰ ਨਹੀਂ।
ਸਤਿਗੁਰੂ ਨੂੰ ਕਰ ਕਿਵੇਂ ਹੋ ਜੂ ਯਾਰ?
ਹਾਂ, ਮੈਂ ਤਾਂ ਹੀ ਕਹਿੰਦਾ ਇਹਦਾ ਮਤਲਬ ਅੱਡ ਅੱਡ ਲਫ਼ਜ਼ ਨੇ ਗੁਰਦੇਵ ਔਰ ਸਤਿਗੁਰ।
ਹੋਰ ਗੁਰਦੇਵ ਅੱਡ ਹੈ, ਪਹਿਲਾਂ ਗੁਰਦੇਵ ਹੈ, ਉਹ ਗਿਆਨ ਦਿੰਦਾ, ਸੱਚ ਦਾ ਗਿਆਨ ਤਾਂ ਉਹਨੂੰ ਆਪ ਨੂੰ ਨਹੀਂ ਹੈ।
ਉਹ ਆਪਾਂ ਇੱਕੋ ਸੈਂਸ 'ਚ ਅਸੀਂ ਤਾਂ ਸਮਝ।
ਗੁਰਦੇਵ ਨੂੰ।
ਆਹੋ, ਸੱਚ ਦਾ ਗਿਆਨ ਤਾਂ ਉਹਨੂੰ ਆਪ ਨੂੰ ਨਹੀਂ, ਫਿਰ ਕੀ ਲੋੜ ਸੀ ਜਿਹਨੂੰ ਸੱਚ ਦਾ ਗਿਆਨ ਹੁੰਦਾ ਬਈ? ਉਹ ਮਾੜਾ ਮੋਟਾ ਪੁੰਨ ਪਾਪ ਦਾ ਹੀ ਪਤਾ ਉਹਨੂੰ।
ਠੀਕ।
ਆਹੋ,
ਸਤਿਗੁਰ ਫਿਰ ਜਿਹੜਾ ਲਫ਼ਜ਼ ਆਇਆ, ਸਤਿਗੁਰ ਉਹਦੇ ਵਾਸਤੇ ਜਿਹਨੇ ਜਾਣ ਲਿਆ, ਸਤਿਗੁਰੂ ਜਿਹਨੇ ਜਾਣਿਆ ਸਤਿਗੁਰ ਤਿਸ ਕਾ ਨਾਮ।
ਹਾਂ, ਸਤਪੁਰਖ ਜਾਣ ਲਿਆ ਜਿਹਨੇ, ਇੱਕ ਜਾਣ ਲਿਆ ਕੀ ਹੈ?
ਤਾਂ ਕਿ ਗੁਰਦੇਵ ਤੋਂ ਉੱਪਰ ਦੀ ਅਵਸਥਾ ਸਤਿਗੁਰ ਦੀ,
ਫਾਈਨਲ ਅਵਸਥਾ ਗੁਰਮੁਖ ਦੀ ਅਵਸਥਾ ਸਤਿਗੁਰ ਦੀ।
ਉਹ ਸੱਤ ਨਾਲ ਲੱਗਿਆ।
ਉਦੋਂ ਹਾਂ ਹਾਂ
ਕਿਉਂਕਿ ਇਹ ਵੀ ਸਮਝ ਕੇ ਚੱਲਣ ਵਾਲਾ ਪਊਗਾ ਨਾ, ਗੁਰਦੇਵ ਔਰ ਸਤਿਗੁਰ ਕਈ ਥਾਂ ਤੇ ਆਉਣਾ।
ਜਨ ਪੂਰਨ ਬ੍ਰਹਮ ਹੈ ਸਤਿਗੁਰ,
ਹੂੰ
ਪੂਰਨ ਬ੍ਰਹਮ ਸਤਿਗੁਰ ਹੈ। ਜਾਂ ਇੱਕ ਹੋ ਜਾਂਦਾ ਸਤਿਗੁਰ ਹੈ ਉਹ, ਇੱਕ ਹੋਏ ਤਾਂ ਉਗਵੇ।
ਇਹਦਾ ਹਾਂ ਹੈ ਨਹੀਂ ਇੱਥੇ।
ਜਿਹੜਾ ਉੱਥੇ ਕਹੇ ਵੀ ਇੱਕ ਮਿੰਟ, ਹਾਂ
ਸਤਿਗੁਰ ਕੇ ਜਨਮੇ ਕਰਮ ਗਬਨ ਮਟਾਇਆ, ਫਿਰ ਜਨਮ ਹੋਈ ਉਹਦਾ ਹੀ ਹੋਣਾ, ਹੋਰ ਕਿਹਦਾ ਹੋਣਾ?
ਹਾਂ
ਪੂਰਨ ਬ੍ਰਹਮ ਕੇ ਜਨਮ ਨਹੀਂ ਲਿਖਿਆ ਹੋਇਆ, ਇੱਕ ਹੋਏ ਤਾਂ ਉਗਵੇ ਲਿਖਿਆ ਹੋਇਆ। ਸਤਿਗੁਰ ਕੇ ਜਨਮੇ ਗਬਨ ਮਟਾਇਆ।
ਹੂੰ
ਤੇ ਫਿਰ ਸਤਿਗੁਰ ਇੱਕ ਹੀ ਹੋਇਆ,
ਉਹ ਜਨਮ ਦਾ ਵੀ ਸਤਿਗੁਰ ਦਾ ਉਹ ਤਾਂ ਕੋਈ ਗੱਲ ਹੈ, ਅੰਡਰਸਟੂਡ ਹੈ ਵੀ ਪੂਰਨ ਬ੍ਰਹਮ ਹੀ ਹੈ ਸਤਿਗੁਰ।
ਬ੍ਰਹਮ ਹੀ ਹੈ।
ਹਾਂ, ਤਾਂ ਹੀ
ਜਿਹਦਾ ਆਪਣਾ ਮਨ ਮਨਾ ਲਿਆ, ਇੱਕ ਹੋ ਗਿਆ, ਉਹ ਸਤਿਗੁਰ ਹੈ।
ਹੁਣ ਕੋਈ ਇੱਕੋ ਹੋਏ ਤਾਂ ਉਗਵੇ ਹੈ। ਜਿਹੜਾ ਉੱਥੇ ਹੈ ਵੀ ਸਤਿਗੁਰ ਤੇ ਖਾਲੀ ਕੋਈ ਨਹੀਂ, ਸਤਿਗੁਰ ਤੇ ਵੀ ਉਹੀ ਆ ਰਹੀ ਜੀ।
ਖਾਲੀ ਕੋਈ ਨਹੀਂ ਹਾਂ। ਬਈ ਉਹੀ ਆ।
ਕੀ
ਸਤਿਗੁਰ ਦੇ ਖਾਲੀ ਕੋਈ ਨਹੀਂ ਉੱਥੇ।
ਤੇ ਇੱਕ ਆ ਇੱਕ ਜਿਹੜਾ ਇੱਕ ਆ ਵੀ ਸਤਿਗੁਰ ਤੇ ਖਾਲੀ ਕੋਈ ਨਹੀਂ, ਮੇਰੇ ਪ੍ਰਭੂ ਮੇਲ ਮਿਲਾਏ।
ਹੂੰ
ਸਤਿਗੁਰ ਤੇ ਖਾਲੀ ਕੋਈ ਵੀ ਨਹੀਂ ਜੀਵ, ਇਹਦਾ ਮਤਲਬ ਗੁਰਦੇਵ ਦੀ ਸੈਂਸ 'ਚ ਕਿਹਾ ਉੱਥੇ।
ਉਹ ਨਹੀਂ, ਗੁਰਦੇਵ ਦੀ ਸੈਂਸ ਨਹੀਂ ਕਿਹਾ ਹੋਇਆ।
ਹਾਂ
ਸਤਿਗੁਰ ਜੇ ਬਣਨਾ ਚਾਹੇ ਹਰੇਕ ਕੋਈ ਬਣ ਸਕਦਾ ਅੰਦਰ, ਉਹ ਨਾਲ ਪਿੱਛੇ ਜੇ ਇਮਾਨਦਾਰੀ ਨਾਲ ਜੁੜੇ, ਇਮਾਨਦਾਰੀ ਤੇ ਆ ਜਾਵੇ ਤਾਂ ਸਤਿਗੁਰ ਹੈ।
ਠੀਕ।
ਇਮਾਨਦਾਰੀ ਤੇ ਨਹੀਂ ਹੁੰਦਾ, ਉਹ ਨਹੀਂ ਛੱਡਦਾ। ਉਹ ਛੱਡ ਦੇਵੇ ਸਤਿਗੁਰ।
ਹੂੰ। ਹੁਣ ਛੱਡ ਕੇ ਤੁਰ ਹੈ।
ਉਹ ਦਾਲ ਹੈਗੀ ਆ, ਬੀਜ ਤਾਂ ਹੈਗਾ ਹੀ, ਉਹ ਬੀਜੇ ਦਾਲ ਹੋਈ ਆ।
ਜਾਣ ਕੇ ਬਣਿਆ ਹੋਇਆ, ਪੈਰ ਕੁਹਾੜਾ ਮਾਰਿਆ ਹੋਇਆ ਇਹਨੇ ਆਪਣਾ। ਜਦ ਮੈਂ ਜਾਣ ਕੇ ਬਣਿਆ, ਜੋ ਮਰਜ਼ੀ ਬਣਿਆ ਹੈ ਤਾਂ ਸਤਿਗੁਰ। ਬੇਈਮਾਨ ਤਾਂ ਜਾਣ ਕੇ ਬਣਿਆ ਹੋਇਆ, ਛੱਡ ਦੇਵੇ,
ਹੂੰ।
ਛੱਡ ਦੇਵੇ। ਕੋਈ ਕਹਿੰਦਾ ਨਾ ਛੱਡ, ਆਪਣੀ ਕਮੀ ਦਾ ਇਹਨੂੰ ਪਤਾ ਨਹੀਂ, ਪਤਾ ਹੈ, ਛੱਡਦਾ ਨਹੀਂ ਹੈ, ਨਾ ਮੰਨਦਾ ਨਾ ਛੱਡਦਾ, ਪਤਾ ਹੀ ਹੈ।
ਕੱਲ ਉੱਤੇ ਹੋਰ ਬਾਈ
ਇੱਕ ਪੰਕਤੀ ਇੱਥੇ ਹੀ ਹੋਰ ਆ ਵੀ ਮਤਲਬ ਕਿ ਜਿਹੜਾ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਵਿਨਾਸ਼ੀ ਪੁਰਖ ਹੈ ਸਭ ਮਹਿ ਰਿਹਾ ਸਮਾਏ।
ਹੂੰ
ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਵਿਨਾਸ਼ੀ ਪੁਰਖ ਹੈ ਸਭ ਮਹਿ ਰਿਹਾ ਸਮਾਏ।
ਹੂੰ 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 ਹੂੰ
ਇਹ ਵੀ ਇਹ ਵੀ ਉੱਤੇ ਉਸੇ ਸੈਂਸ 'ਚ ਹੀ ਆ ਗਈ ਕਿ ਸਤਿਗੁਰ ਤੇ ਖਾਲੀ ਕੋਈ ਨਹੀਂ ਵਾਲੀ ਜੀ।
ਨਹੀਂ, ਉਹ ਸਤਿਗੁਰ ਉਹ ਸੈਂਸ ਵਿੱਚ ਆਇਆ ਸ਼ਬਦ Guru ਦੀ।
ਅੱਛਾ।
ਉਹ ਸਤਿਗੁਰ ਦਾ ਉਹ ਰੂਪ ਹੈ ਜਿਹੜਾ ਸ਼ਬਦ ਰੂਪ ਸਤਿਗੁਰ ਹੈ।
ਹਾਂ।
ਸ਼ਬਦ ਰੂਪ ਹੈ ਨਾ ਜਿਹੜਾ ਸਤਿਗੁਰ, ਉਹ
ਹੂੰ ਹੂੰ ਜਨਮਿਆ ਹੋਇਆ ਜਿਹੜਾ ਰੂਪ ਉਹਦਾ। ਹੂੰ।
ਉਹ ਗੱਲ ਹੋਰ ਹੈ, ਗਾਹਾਂ ਦੀ ਹੈ ਥੋੜੀ ਜਿਹੀ।
ਅੱਛਾ।
ਹਰੇਕ ਇੱਕ ਆਦਮੀ ਤੇ ਕਈ ਕਈ ਸਤਿਗੁਰਾਂ ਦੀ ਅੱਖ ਹੈ ਇੱਥੇ ਗਾਹਾਂ ਜਾ ਕੇ।
ਕਿਵੇਂ?
ਜਿਵੇਂ ਜਦ ਪੀ ਐਚ ਡੀ ਕਰਦਾ ਹੈ, ਇੱਕ ਬੰਦੇ ਤੇ ਇੱਕ ਟੀਚਰ ਹੁੰਦਾ ਹੈ ਯੂਨੀਵਰਸਿਟੀ 'ਚ।
ਹੂੰ। ਅੱਛਾ।
ਇੱਕ ਡਾਕਟਰ, ਇੱਕ ਪੀ ਐਚ ਡੀ ਇੱਕ ਬੰਦੇ ਨੂੰ ਡਾਕਟਰੀ ਕਰਾਉਂਦਾ ਹੁੰਦਾ ਉੱਥੇ ਯੂਨੀਵਰਸਿਟੀ 'ਚ। ਜ਼ਿਆਦਾ ਨਹੀਂ ਹੁੰਦਾ ਮੁੰਡੇ ਉਹਨਾਂ ਕੋਲ ਡਾਕਟਰੀ ਕਰਨ ਵਾਲੇ, ਇੱਕੋ ਹੁੰਦਾ। ਗਾਹਾਂ ਜਾ ਕੇ ਇੱਕ ਆਦਮੀ ਘੱਟੋ ਘੱਟ ਇੱਕ ਆਦਮੀ ਹਰ ਵਕਤ ਹੈ ਤੁਹਾਡੇ ਤੇ, ਜਿਹਨੇ ਬੁਲਾਉਣਾ ਤੁਹਾਨੂੰ ਤਾਂ ਬੋਲਣਾ। ਹਾਂ, ਇਹ ਗੱਲ ਡੂੰਘੀ ਹੈ ਫਿਰ, ਇਹ ਗੁਪਤ ਗੱਲਾਂ ਨੇ, ਇਹ ਗਾਹਾਂ ਵੀ ਪਤਾ ਲੱਗ ਜਾਂਦਾ।
ਹੂੰ।
ਬੁਲਾਇਆ ਫਿਰ ਕੌਣ ਕੌਣ ਬੁਲਾਉਂਦਾ, ਕੌਣ ਬੁਲਾਉਂਦਾ
ਉਹ ਫਿਰ ਦੋ ਹੀ ਨੇ, ਇੱਕ ਬੋਲਣ ਵਾਲਾ ਇੱਕ ਬੁਲਾਉਣ ਵਾਲਾ, ਫਿਰ ਦੋ ਹੀ ਰਹਿ ਗਏ।
ਫਿਰ ਕੌਣ ਨੇ? ਦੋਏ ਨੇ।
ਬੁਲਾਉਣ ਦੀ ਡਿਊਟੀ ਲਾਈ ਹੋਈ ਹੈ ਕਿਸੇ ਦੀ, ਸਮਝਾਉਣ ਦੀ ਡਿਊਟੀ ਲਾਈ ਹੋਈ ਹੈ, ਜਿੱਥੇ ਕੁਝ ਮੰਗਦਾ ਦੇਣ ਵਾਲੀ ਦੀ ਡਿਊਟੀ ਲਾਈ ਹੋਈ ਹੈ। ਰਵੀ ਤੂੰ ਦੇਖੀ ਇਹਨੂੰ, ਮਿਨਿਸਟਰ ਹੁੰਦੇ ਨਹੀਂ ਆਪਣੇ ਥਾਣੇਦਾਰ ਥਾਣੇ 'ਚ ਨਹੀਂ ਹੈ। ਵੀ ਲੈ ਵੀ ਕਿਸੇ ਨੂੰ ਤਕਲੀਫ ਹੋਵੇ ਥਾਣੇ ਫੋਨ ਕਰੋ, ਥਾਣੇਦਾਰ ਤੂੰ ਮਦਦ ਕਰੀ, ਸਭ ਡਿਊਟੀ ਲੱਗੀ ਹੋਈ ਹੈ ਇੱਥੇ। ਸੱਚਖੰਡ ਵਾਲੇ ਸਰਬ ਕੀ ਚਿੰਤਾ ਜਿਸ ਮਨ ਮਾ ਐਵੇਂ ਬਿੱਲ, ਇਹ ਜਿਹਾ ਨਹੀਂ ਕੁਛ ਹੈਗਾ ਜਿਹਾ ਜਿਹਾ ਤੁਸੀਂ ਮੰਨੀ ਬੈਠੇ ਹੋਏ, ਇਹ ਜਿਹਾ ਕੁਝ ਨਹੀਂ ਹੈਗਾ, ਸਭ ਸਿਸਟਮ ਨਾਲ ਹੋ ਰਿਹਾ।
ਸਭ ਗਾਰੇ ਲੱਗੇ ਹੋਏ ਆਪਣੇ ਆਪਣੇ।
ਆਓ ਹਾਂ, ਮੂਰਖ ਕਾਰੇ ਲਾਇਆ ਨਹੀਂ ਲਿਖਿਆ ਹੋਇਆ, ਕਿਹਨੇ ਲਾਇਆ ਫਿਰ? ਕਿਹਨੇ ਲਾਇਆ? ਕਿਸੇ ਨੇ ਲਾਇਆ ਹੋਇਆ ਨਾ। ਇਹ ਗੱਲਾਂ ਨੂੰ ਗੰਭੀਰਤਾ ਨਾਲ ਲੈਣਾ ਪਊਗਾ ਹੁਣ ਪੰਕਤੀਆਂ ਨੂੰ ਇਹਨਾਂ ਨੂੰ।
ਹੂੰ
ਉਦਾਂ ਨਹੀਂ ਆ ਵੀ ਸੁਣ ਲਈਆਂ ਜੀ, ਅਰਥ ਕਰ ਲਿਆ ਪਰੇ ਹੋ ਗਏ। ਜਿੰਨਾ ਗੰਭੀਰਤਾ ਨਾਲ ਲਾਓਗੇ ਓਨਾ ਸੱਚ ਸਾਹਮਣੇ ਆਈ ਜਾਊਗਾ, ਓਨਾ ਗੱਲ ਪ੍ਰਤੱਖ ਹੋਈ ਜਾਊਗੀ। ਅਸੀਂ ਤਾਂ ਉਹ ਲੈ ਲਿਆ ਵੀ ਬਾਣੀ ਲਿਖੀ ਹੋਈ ਹੈ,
ਨਹੀਂ, ਉਹ ਉਹ ਉਦੋਂ ਉਸਨੇ ਫਰੰਟ ਗਈ ਸੀ ਨਾ ਕਈਆਂ ਨੂੰ, ਕਈ ਕਈ ਪਾਸੇ ਮਸਲੇ ਤੇ। ਹੁਣ ਤਾਂ ਮਸਲਾ ਆਪਣੇ ਸਮਝਣ ਦਾ ਹੀ ਅਸਲ 'ਚ।
ਆਪਣੇ ਸਮਝਣ ਦਾ ਮਸਲਾ ਹੁੰਦਾ। ਉਹ ਹੋ ਲਿਆ ਕੰਮ ਉਹਨਾਂ ਦਾ, ਉਹ ਹੁਣ ਤਾਂ ਉਹੀ ਸੁੰਨ ਹੋ ਜਾਣਾ, ਇੱਥੇ ਆ ਕੇ ਤਾਂ ਉਹਨਾਂ ਨੇ ਸੁੰਨੇ ਹੋ ਜਾਣਾ। ਉਹ ਤਾਂ ਸੀਗਾ ਆਮ ਪਬਲਿਕ ਦੇ ਉੱਤੇ ਜਿਹੜਾ ਪ੍ਰਭਾਵ ਪਿਆ ਹੋਇਆ ਤਾਂ ਰੌਲਾ ਰੱਪਾ ਜਿਹਾ ਸੀਗਾ ਟੀਕੇ ਟੂਕਿਆਂ ਦਾ, ਉਹ ਰੌਲਾ ਰੱਪਾ ਹੁਣ ਉਹ ਪਾ ਨਹੀਂ ਸਕਦੇ, ਬਲਗਲਾ ਨਹੀਂ ਸਕਦੇ ਪਬਲਿਕ ਨੂੰ ਵੀ ਇਹ ਅਰਥ ਨਹੀਂ, ਉਹ ਨਹੀਂ, ਉਹ ਨਹੀਂ।
ਹੂੰ
ਉਹ ਰੌਲਾ ਰੂਲਾ ਪਾਉਣ ਵਾਲਿਆਂ ਵਾਸਤੇ ਉਹ ਜਿਹੜੇ ਪਹਿਲੇ ਅਰਥ ਨੇ ਬਥੇਰੇ ਨੇ। ਆ ਹੁਣ ਗਾਹਾਂ ਚਲੇ ਜਾਣਗੇ, ਆਪੇ ਚੁੱਪ ਕਰ ਜਾਣਗੇ। ਇਹਦੇ ਨਾਲ ਸੰਤ ਆਉਣਾ ਨਾ ਕਾਬੂ। ਸੰਤ ਗੱਲਾਂ ਇਹੋ ਜਿਹੀਆਂ ਸੰਤ ਕਰਦੇ ਹੁੰਦੇ ਸੀਗੇ ਉਹ, ਜਿਵੇਂ ਉਹ ਇਹ ਜਿਹੜੇ ਰਾੜੇ ਵਾਲੇ ਨਾ, ਇਹਨੇ ਤਾਂ ਘੱਟ ਕੀਤੀ ਹੈ, ਸਿਆੜ ਵਾਲਾ ਕਰਦਾ ਹੁੰਦਾ ਤਾਂ ਉਹ ਜੀ ਉਹਦੇ ਵਿੱਚ ਹੈਗਾ ਇੱਕ ਆਦਮੀ ਕਿਲੇ ਦੇ ਵਿੱਚ ਹੈ, ਟੋਂਦਾ ਟੋਂਦਾ ਉਹ ਗੇੜਾ ਆਇਆ ਜਾਂ ਦਰਵਾਜ਼ਾ ਆਇਆ, ਹੱਥ ਚੱਕ ਲਿਆ ਕੰਧ ਨਾਲੋਂ, ਗਾਹਾਂ ਲੰਘ ਗਿਆ, ਉਹ ਦੂਆ ਗੇੜਾ ਫਿਰ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ।
ਹੂੰ
ਕਰਦਾ ਸੀ ਨਾ ਕਰਦਾ ਆ ਗਾਹ ਹੋਣ ਲੱਗ ਆਹ ਗੱਲਾਂ ਕਰਦੇ
ਹੂੰ ਖਾ ਖਾ ਜਾਣ ਲੱਗ ਗਿਆ।
ਇਹਦਾ ਜੋ ਚੁਰਾਸੀ ਵਾਲਾ ਦਰਵਾਜ਼ਾ ਫੇਰ ਨਿਕਲ ਗਿਆ।
ਆ, ਉਹ ਦਰਵਾਜ਼ਾ ਨਿਕਲਿਆ, ਹੁਣ ਗਾਹਾਂ ਦਾ ਗੇੜਾ ਫਿਰ ਪੈ ਗਿਆ, ਆਹ ਗੱਲਾਂ ਕਰਦੇ। ਸਮਝੇ? ਹੁਣ ਦੱਸਾਂਗੇ ਵੀ ਇਹ ਗੱਲਾਂ ਕੀ ਨੇ, ਉਹ ਪਤਾ ਲੱਗੂ, Gurbani ਦੱਸੂ ਨਾ ਵੀ Gurbani ਕੀ ਕਹਿੰਦੀ ਹੈ ਤੇ ਕੀ ਲਿਖਿਆ। ਜਿਹਨਾਂ ਨੇ ਦੇਖੀ ਹੈ ਉਹਨਾਂ ਨੇ ਕੀ ਦੱਸਿਆ। ਜਿਹਨੇ ਰਾਜਾ ਰਾਮ ਕੀ ਕਹਾਣੀ ਜਾਣੀ ਹੈ ਉਹਨੇ ਕੀ ਦੱਸੀ ਹੈ। ਜੋ ਰਾਜਾ ਰਾਮ ਕਰ ਰਿਹਾ,
ਹੂੰ ਹੂੰ
ਜਿਵੇਂ ਕਰ ਰਿਹਾ, ਜੋ ਹੋ ਰਿਹਾ ਉਹ ਦੇਖਿਆ, ਸੋ ਬੋਲਣੇ ਜੋ ਪੇਖੇ
ਆਖੇ।
ਉਹ ਦੇਖ ਕੇ ਦੱਸਣੀ। ਜਿਹਨੇ ਦੇਖ ਕੇ ਦੱਸਤੀ ਬਸ ਫਿਰ ਜ਼ਮੀਨ ਕਿਸੇ ਦੀ ਨਹੀਂ ਬਚਣੀ।
ਦੱਸੀ ਜ਼ਰੂਰ ਸੀ, ਪਰ ਸਾਧਨ ਹੈ ਨਹੀਂ ਸੀ, ਬਹੁਤ ਥੋੜੇ ਆਦਮੀ ਕੋਲ ਗੱਲ ਪਹੁੰਚੀ। ਕੁਝ ਲੋਕ ਵੀ ਗਰੀਬੀ ਬਹੁਤ ਸੀ, ਤੰਗ ਵੀ ਬਹੁਤ ਸੀ ਲੋਕ, ਟਾਈਮ ਵੀ ਹੈ ਨਹੀਂ ਸੀ।
ਹੂੰ
ਫਿਰ ਲੋਕ ਪੈਸੇ ਉਹ ਚੰਗੇ ਸੀ, ਹੁਣ ਲੋਕ ਪਿੱਛੇ ਲੋਕ ਐਵੇਂ ਨਹੀਂ ਸੀ ਖੜੇ, ਆਖਰ ਪਿੱਛੋਂ ਕੋ ਸੁਣ ਕੇ ਆਏ ਹੋਏ ਸੀ।
ਹੂੰ
ਉਹ ਤਾਂ ਸੰਤੋਖੀ ਸੀ ਫਿਰ।
ਹਾਂ, ਹੁਣ ਥੋੜੀ ਅਕਲ ਦਾ ਮਿਸਯੂਜ਼ ਹੋਣ ਲੱਗ ਗਿਆ, ਅਕਲ ਤਾਂ ਆ ਗਈ, ਮਿਸਯੂਜ਼ ਕਰਨ ਲੱਗ ਗਿਆ। ਦੂਆ ਰਾਹ ਪਾਉਣ ਵਾਲਾ ਜਾਂ ਨਾ ਕੋਈ ਹੋਵੇ ਨਾ, ਫਿਰ ਕਰਾਹੇ ਵੀ ਪੈ ਜਾਂਦੀ ਅਕਲ। ਜੇ ਰਾਹ ਪਾਉਣ ਵਾਲਾ ਹੋਵੇ ਕਰਾਹੇ ਪੈ ਜਾਂਦੀ ਹੈ, ਰਾਹ ਪਾਉਣ ਵਾਲਾ ਕੋਈ ਨਹੀਂ, ਕਰਾਹੇ ਪੈ ਗਈ। ਆ ਮੁੰਡੇ ਨੇ ਹੁਣ ਸਾਰੇ ਨਸ਼ੇ ਨੂੰ ਲੱਗੇ,
ਹਾਂ, ਨਸ਼ੇ ਨੂੰ ਬਹੁਤ ਹਵਾ ਜੀ ਚੱਲ ਪੈਂਦੀ ਹੈ।
ਹਵਾ ਹੀ ਚੱਲ ਪੈਂਦੀ।
ਇੱਕ ਹੋਰ ਆ, ਜਿਵੇਂ ਆਪਾਂ ਪਹਿਲਾਂ ਆਦ ਲੈ ਕੇ ਚੱਲੇ, ਫੇਰ ਆਪਾਂ ਕਿੰਨੇ ਸਾਲਾਂ ਬਾਅਦ ਦਸਮ ਚ ਵੜੇ, ਦਸਮ ਫੇਰ ਛੱਡਤਾ, ਫੇਰ ਆਦ ਚ ਲੱਗੇ, ਹੁਣ ਫੇਰ ਦਸਮ ਚ ਗਏ, ਜਦੋਂ ਬਾਅਦ ਚ ਅਵਤਾਰ ਕਰੇ, ਹੁਣ ਉੱਥੇ ਫੇਰ ਬ੍ਰੇਕ ਲੱਗ ਗਈ ਚਰਿੱਤਰ ਕਰਕੇ, ਉੱਥੋਂ ਫੇਰ ਨਹੀਂ ਰਾਹ, ਫੇਰ ਇੱਥੇ ਆਏ ਹੁਣ ਆਪਾਂ ਸੁਖਮਨੀ ਚ।
ਉਹ ਤਾਂ ਹੁਣ ਜਿਵੇਂ ਜਿਵੇਂ ਰੁਕਾਵਟ ਆਉਂਦੀ ਆ ਆਈ ਜਾਂਦੇ।
ਹਾਂ, ਇਹ ਤਾਂ ਉੱਥੋਂ ਜਦੀ ਰੁਕਾਵਟ ਹੋ ਜਾਂਦੀ ਹੈ, ਸਾਡਾ ਵੀ ਟੇਸਟ ਖਤਮ ਹੋ ਜਾਂਦਾ, ਤੁਹਾਡਾ ਵੀ ਹੋ ਜਾਂਦਾ,
ਹਾਂ ਹਾਂ,
ਕਿਉਂਕਿ ਜਦੋਂ ਹੋਣਾ ਬੰਦ ਹੋਣਾ ਸਾਨੂੰ ਪਤਾ ਲੱਗ ਜਾਣਾ।
ਪਤਾ ਲੱਗ ਜਾਂਦਾ, ਸਾਨੂੰ ਪਤਾ ਲੱਗ ਜਾਂਦਾ ਵੀ ਹੁਣ ਕੋਈ ਫਾਇਦਾ ਨਹੀਂ ਇਹਨੂੰ ਕਰਨ ਦਾ। ਤਿੰਨ ਚਾਰ ਮਹੀਨੇ ਕਦੇ ਨਹੀਂ ਕੀਤੀ ਮੈਂ, ਪੰਜ ਮਹੀਨੇ ਜਦ ਪਿੱਛੋਂ ਨਹੀਂ ਆਉਂਦੀ ਕੀ ਕਰਦੇ, ਟਾਈਮ ਵੇਸਟ ਸੀ, ਕੁਝ ਨਹੀਂ ਸੀ। ਮੈਂ ਤੁਹਾਨੂੰ ਕਹਿ ਦਿਆ ਹੋਊਗੀ ਹੁਣ ਹੋਰ ਤਰੀਕੇ ਨਾਲ ਹੋਊਗੀ।
ਹੂੰ
ਤੁਹਾਨੂੰ ਕਿਹਾ ਨਹੀਂ ਵੀ ਉਹ ਕਥਾ ਨਹੀਂ ਆਉਣੀ ਜਿਹੜੀ ਪਿੱਛੇ ਲੰਘੀ, ਹੁਣ ਉਹੀ ਹੈ।
ਦੇਖਿਆ ਉਹ ਸੁਣੀ ਚਲੋ ਜਿਹੜੀ ਹੈਗੀ ਪਹਿਲਾਂ।
ਹਾਂ, ਜਿਹੜੀ ਹੈਗੀ ਸੁਣੀ ਜਾਓ। ਹੁਣ ਉਹ ਹੈ ਗੱਲ, ਇਹ ਉਹ ਤੋਂ ਗਾਹਾਂ ਲੰਘੀ, ਸੁਰ ਤੋਂ ਚੱਕੀ ਗਈ, ਪਿੱਛੇ ਟਾਈਟ ਕਰਤੀ।
ਨਹੀਂ ਦੇਖੋ ਆਪਾਂ ਖਰੜਾ ਵੀ
ਉਹਨਾਂ ਨੇ ਕਿਹਾ ਵੀ ਇਹ ਜਿਹੜੇ ਲੋਕ ਨੇ ਇਹਨਾਂ ਨੂੰ ਅਨਨਸੈਸਰੀ ਊਟ ਪਟਾਂਗ ਚੀਜ਼ਾਂ ਇੱਕੋ ਜਿਹੀਆਂ ਦੇਈ ਜਾਣੀਆਂ, ਕੋਈ ਫਾਇਦਾ ਨਹੀਂ ਹੈਗਾ, ਇਹਨਾਂ ਨਹੀਂ ਸੁਣਾਉਣਾ ਇਹਨਾਂ ਤੋਂ।
ਹੂੰ ਹੂੰ
ਇਹਨਾਂ ਨੂੰ ਗਾਹਾਂ ਦਾ ਕੋਰਸ ਦਿਓ ਅਗਲੀ ਕਲਾਸ ਵਾਲਾ, ਥੱਲੇ ਵਾਲੀ ਸੁਣ ਲਈ, ਕਲਾਸ ਬਦਲਣੀ ਚਾਹੀਦੀ ਹੈ।
ਹੂੰ
ਜਦੋਂ ਗੱਲ ਦਾ ਸਮਝ ਆ ਗਈ ਗਾਹਾਂ ਬਦਲੋ,
ਵਾਹ,
ਗਾਹਾਂ ਵਾਲੀ ਸਮਝ ਆ ਗਈ ਗਾਹਾਂ ਬਦਲੋ, ਇਹ ਗੱਲ ਹੈ।
ਤੁਸੀਂ ਛਪਣੇ ਨਹੀਂ ਦਿੱਤਾ, ਖਰੜਾ ਵੀ ਲਿਖਿਆ ਗਿਆ ਸੁਖਮਨੀ ਸਾਹਿਬ ਦਾ, ਤੁਸੀਂ ਕਿਹਾ ਵੀ ਨਹੀਂ, ਜਿਵੇਂ ਬੀਜ ਪੈ ਗਿਆ ਸਾਈਡ ਤੇ ਸੁਖਮਨੀ ਸਾਹਿਬ ਦਾ ਖਰੜਾ ਪਿਆ ਹੀ ਹੈ ਮੇਰੇ ਕੋਲ, ਉੱਥੇ ਤੁਸੀਂ ਕਿਹਾ ਵੀ ਇਹ ਛਪਾਉਣਾ ਨਹੀਂ,
ਹਾਂ ਹਾਂ, ਨਾ ਨਾ ਜੀ, ਉਹ ਛਪਾ ਕੇ ਮੰਨਦਾ ਸੀਗਾ,
ਅਰਥ ਹੋ ਗਏ, ਖਰੜਾ ਤਿਆਰ ਹੈ ਸੁਖਮਨੀ ਸਾਹਿਬ ਦਾ, ਵੀ ਕਿਤਾਬ ਨਹੀਂ ਛਪਾਉਣੀ।
ਉਹਦਾ ਪਤਾ ਹੀ ਲੱਗਿਆ ਉਹ ਤੇ ਗੱਲ ਕੀ ਹੈ, ਪਤਾ ਨਹੀਂ ਸੀ ਲੱਗਦਾ ਗੱਲ ਕੀ ਹੈ। ਸੌਖੇ ਆ ਜਾ ਸਵਾਲ ਹੁੰਦਾ। ਕੱਲ ਵੀ ਕਿੰਨੇ ਸੌਖੇ ਸੌਖੇ ਲਫ਼ਜ਼ ਆਏ ਨੇ। ਆ ਅਸੀਂ ਕਾ ਪਰਉਪਕਾਰ ਕੋ ਧਾਵੇ ਲੈ ਲੈ ਲਓ,
ਹਾਂ, ਫਰਕ ਫਰਕ।
ਮੈਂ ਇਹ ਤਾਂ ਤੁਸੀਂ ਸ਼ੁਰੂ ਤੋਂ ਕਹਿੰਦੇ ਸੀ ਵੀ ਸੁਖਮਨੀ ਸਾਹਿਬ ਬਹੁਤ ਔਖੀ ਹੈ।
ਪਰਉਪਕਾਰ ਕੋ ਧਾਵੇ। ਹਾਂ
ਇਹ ਤਾਂ ਤੁਸੀਂ ਸ਼ੁਰੂ ਤੋਂ ਕਹਿੰਦੇ ਸੀਗੇ ਵੀ ਸੁਖਮਨੀ ਸਾਹਿਬ ਬਹੁਤ ਔਖੀ ਹੈ ਬਾਣੀ।
ਹਾਂ, ਔਖੀ ਹੈ।
ਬਹੁਤ ਸਲੋਕ ਹੀ ਦੇ ਲਾ, ਮੈਂ ਸਲੋਕ ਨਹੀਂ ਕੋਈ ਕਈ ਕੁਝ ਕਰਤਾ।
ਇਹ ਜਿਹੜਾ ਹੁਣ ਸਤਿਗੁਰੇ ਦੀ ਅਵਸਥਾ ਸਭ ਤੋਂ ਵੱਡੀ ਹੈਗੀ ਜਿਵੇਂ ਆਪਾਂ ਕਹਿੰਦੇ ਆ, ਤੇ ਗੁਰਦੇਵ ਦੀ ਅਵਸਥਾ ਛੋਟੀ ਹੈ, ਗੁਰਦੇਵ ਜੂਨੀਅਰ ਹੈ।
ਹਾਂ ਹਾਂ ਹਾਂ
ਤੇ ਉਹਦੇ ਵਿੱਚ ਜਿਹੜਾ ਆਦਿ ਗੁਰੂ ਦਾ ਪਹਿਲਾ ਸ਼ਲੋਕ ਹੈ, ਉਹ 'ਚ ਗੁਰਦੇਵ ਸਭ ਤੋਂ ਪਿੱਛੇ ਤੇ ਜਿਹੜਾ ਸਭ ਤੋਂ ਸੀਨੀਅਰ ਤੋਂ ਪਿੱਛੇ ਰੱਖਦੇ ਹੁੰਦੇ ਉਹਨੂੰ। ਉਹਦੇ ਗੁਰਦੇਵ ਸਭ ਤੋਂ ਪਿੱਛੇ, ਆਦਿ ਗੁਰੂ ਨਮः, ਜੁਗਾਦਿ ਗੁਰੂ ਨਮः, ਸਤਿਗੁਰੂ ਨਮः, ਸ੍ਰੀ ਗੁਰਦੇਵ ਨਮः।
ਸ੍ਰੀ ਗੁਰਦੇਵ ਹੈ, ਫਿਰ ਉਹ ਸ੍ਰੀ ਨਾਲ ਲੱਗਿਆ ਹੋਇਆ, ਉੱਤੇ ਸ੍ਰੀ ਲੱਗ ਗਿਆ ਨਾਲ।
ਸ੍ਰੀ ਕਰਕੇ ਅਵਸਥਾ ਬਦਲ ਗਈ।
ਹਾਂ, ਸ੍ਰੀ ਗੁਰਦੇਵ ਲੱਗ ਗਿਆ ਨਾ, ਗੁਰਦੇਵ ਨਾਲ ਡਿਗਰੀ ਲੱਗੀ ਇੱਕ। ਜਿਵੇਂ ਗੁਰ ਨਾਲ ਸਤਿਗੁਰ ਲੱਗ ਗਿਆ, ਉਹ ਗੁਰਦੇਵ ਨਾਲ ਸ੍ਰੀ ਲੱਗ ਗਿਆ। ਸ੍ਰੀ ਦੇ ਬਿਨਾਂ ਨਹੀਂ ਬੋਲ ਹੁੰਦਾ।
ਨਾਲੇ ਜਦੋਂ ਲਫ਼ਜ਼ੇ ਦੋ ਨੇ ਤਾਂ ਮਤਲਬ ਉਹਦੇ ਅਰਥ ਵੀ ਦੋ ਨੇ।
ਉਹ ਜਾ ਬੁਲਾਇਆ ਬੋਲਦਾ, ਸ੍ਰੀ ਦੀ ਲੋੜ ਹੈ ਫਿਰ। ਹਾਂ,
ਮੈਂ ਬੋਲਦਾ ਉਹਦੇ ਦੀ ਗੱਲ ਹੈ,
ਫਿਰ ਉਦੋਂ ਦੀ ਹੋਈ ਹੈ, ਹੋਰ ਕਰਦੀ ਹੈ।
ਉਹ ਫਿਰ ਉੱਚਾ ਹੋ ਗਿਆ, ਗੁਰਦੇਵ ਨਾਲ ਉੱਚਾ ਹੋ ਗਿਆ,
ਸ੍ਰੇਸ਼ਟ ਸ੍ਰੀ ਦਾ ਮਤਲਬ ਸ੍ਰੇਸ਼ਟ ਹੁੰਦਾ, ਗੁਰਦੇਵਾਂ ਚੋਂ ਸ੍ਰੇਸ਼ਟ ਜਿਹੜੇ ਗੁਰਦੇਵ ਨੇ ਨਾ, ਉਹ ਯਾਨੀ ਸਭ ਤੋਂ ਸ੍ਰੇਸ਼ਟ ਜਿਹੜੀ ਪਦਵੀ ਹੈ ਗੁਰਦੇਵ ਦੀ,
ਸਤਿਗੁਰੂ ਨਾਲ ਉੱਚਾ ਹੋ ਗਿਆ। ਤੇ ਸਤਿਗੁਰੂ ਦੇ ਬਰਾਬਰ ਹੀ ਚਲੇ ਗਏ ਫਿਰ।
ਸ਼੍ਰੀ ਗੁਰਦੇਵ।
ਸ੍ਰੀ ਗੁਰਦੇਵ, ਉਹ ਚੌਥੀ ਸਟੇਜ ਤੇ ਹੈ ਇਹ, ਤੁਰੀਆ ਪਦ ਹੈ ਇਹ।
ਹੂੰ
ਤੀਨ ਵਿਆਪੈ ਜਗਤ ਮੈਂ, ਤਿੰਨੇ ਜਗਤ ਦੇ ਵਿੱਚ ਵਿਆਪਦੇ ਨੇ ਉਹ, ਆਦਿ ਗੁਰੇ, ਜੁਗਾਦ ਗੁਰੇ, ਸਤਿਗੁਰੇ।
ਹੂੰ
ਫਿਰ ਸ੍ਰੀ ਗੁਰਦੇਵ ਹੈ।
ਹੂੰ ਕੋਈ ਪੰਜੇ ਪਾਤਸ਼ਾਹ ਨੇ ਉੱਥੇ ਕੱਲਾ ਗਿਆ ਵੀ ਗੁਰਦੇਵ ਮਾਤਾ ਗੁਰਦੇਵ ਪਿਤਾ ਵਾਲਾ ਜਿਹੜਾ ਉੱਥੇ ਹੈ, ਕੱਲਾ ਗੁਰਦੇਵ ਹੈ, ਸ਼੍ਰੀ ਗੁਰਦੇਵ ਹੈ ਨਹੀਂ ਉੱਥੇ।
ਹਾਂ ਨਾ
ਉਹ ਮੈਂ ਕਿਹਾ ਸ਼ਾਇਦ ਇਹਦੇ ਨਾਲੇ ਅੱਗੇ ਬਣੀ ਆ, ਉਹ ਸੁਖਮਨੀ ਦੇ ਨਾਲੇ ਹੈ, ਅੱਗੇ ਨਾਲੇ ਹੈ,
ਨਾ ਹਾਂ ਹਾਂ ਪਿੱਛੇ ਹੀ ਹੈ,
ਇਹਦੇ ਮੂਹਰੇ ਆ
ਹੈ ਇਹਦੇ ਮੂਹਰੇ ਹੀ ਹੈ ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ।
ਮੂਹਰੇ ਹੀ ਹੈ। ਉਹ ਤੋਂ ਕਹਾਂ ਹੈ, ਮੈਂ ਦੱਸੀ ਦਾ ਜਾਣਾ ਵੀ ਉਹਨਾਂ ਕਹਾਂ
ਹਾਂ
ਉਹ ਜਿਹੜੀ ਗੌੜੀ ਬਾਬਨ ਅੱਖਰੀ ਹੈ, ਉਹ ਤੋਂ ਕਹਾਂ ਹੈ ਇਹ
ਹਾਂ ਗਾਹਾਂ ਹੋਊ
ਉਹ ਸੁਖਮਨੀ ਤੋਂ ਹੈ, ਉਹ ਪਹਿਲਾਂ ਲੱਗੇ।
ਬਾਬਨ ਗੌੜੀ ਬਾਬਨ ਅੱਖਰੀ ਚ ਇੱਕ ਜਾਣ ਲਿਆ, ਉਦੋਂ ਦੀ ਗੱਲ ਕਹਾਂ ਹੈ ਹੁਣ
ਨਾ, ਉਹ ਪਿੱਛੇ ਹੈ ਤੋਂ,
ਇੱਕ ਹੋਰ
ਹਾਂ, ਇਹਦੇ ਪਿੱਛੇ ਆ ਉਹ।
ਅੱਛਾ ਇਹ ਤਾਂ ਪਿੱਛੇ ਹੈ, ਹਾਂ ਪਿੱਛੇ ਹੈ।
ਪਿੱਛੇ ਹੈ ਤੂੰ ਜਦ ਇੱਕ ਜਾਣ ਲਿਆ, ਉਹ ਤੋਂ ਬਾਅਦ ਦੀ ਗੱਲ ਹੈ।